ਬੱਚਿਆਂ ਬੁੱਚਿਆਂ ਨੂੰ ਖਤਰਾ ਹੀ ਰਹਿੰਦਾ ਜੀ ਰਾਤ ਨੂੰ। ਸਾਡਾ ਸਰਪੰਚ ਤਾਂ ਨਿਕੰਮਾ ਜੀ ਪਿੰਡ ਦਾ। ਨਹੀਂ, ਬੱਸ ਬੁੱਸ ਵੀ ਨਹੀਂ ਆਉਂਦੀ ਜੀ, ਕੋਈ ਸਹੂਲਤ ਨਹੀਂ ਹੈਗੀ ਬੱਸ ਦੀ।
ਅੱਛਾ।
ਆਹ ਰਾਹ ਦੇ ਵਿੱਚ ਇੱਥੇ ਕੇ ਸਿੱਟ ਕੇ ਚਲ ਜਾਂਦੇ ਆ, ਨਾ ਕੋਈ ਸੇਫਟੀ ਆ ਇੱਥੇ, ਕੋਈ ਕੁਛ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, G B C update ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਦੋਂ ਕਦੀ ਕਿਸੇ ਪਿੰਡ ਜਾਂ ਕਿਸੇ ਇਲਾਕੇ ਦੇ ਵਿੱਚ ਜਾਈਏ ਤਾਂ ਸਭ ਤੋਂ ਪਹਿਲਾਂ ਵਿਕਾਸ ਕਾਰਜਾਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਵਿਕਾਸ ਕਾਰਜਾਂ ਸੰਬੰਧੀ ਜੋ ਸਰਪੰਚ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਸਰਪੰਚ ਸਾਹਿਬ ਵੱਲੋਂ ਵੀ ਆਪਣੇ ਕੀਤੇ ਹੋਏ ਵਿਕਾਸ ਕਾਰਜਾਂ ਬਾਰੇ ਸਪਸ਼ਟੀਕਰਨ ਦਿੱਤਾ ਜਾਂਦਾ। ਪਰ Pind Rajewall 'ਚ ਪਹੁੰਚੇ ਹਾਂ ਤਾਂ ਸਰਪੰਚ ਸਾਹਿਬ ਨਾਲ ਜਦੋਂ ਗੱਲਬਾਤ ਕੀਤੀ ਗਈ ਇਸ ਸੰਬੰਧੀ ਤਾਂ ਤੁਸੀਂ ਵੀ ਜਵਾਬ ਸੁਣ ਕੇ ਹੈਰਾਨ ਹੋ ਜਾਓਗੇ। ਮੀਡੀਆ ਕਰਮਚਾਰੀਆਂ ਵੱਲੋਂ ਪੁੱਛਿਆ ਗਿਆ ਕਿ ਕਿਹੋ ਜਿਹਾ ਵਿਕਾਸ ਇਸ ਪਿੰਡ ਵਿੱਚ ਹੋਇਆ ਤਾਂ ਉਹਨਾਂ ਦਾ ਜਵਾਬ ਸੀ, ਸੜਕਾਂ ਗਲੀਆਂ ਨਾਲੀਆਂ ਹੀ ਬਣਨੀਆਂ ਜੀ, ਹੋਰ ਇੱਥੇ ਕੀ ਬਣਨਾ। ਇਹ ਜਵਾਬ ਸੀ ਸਰਪੰਚ ਸਾਹਿਬ ਦਾ। ਤੇ ਤੁਸੀਂ ਆਪ ਹੀ ਸੋਚ ਸਕਦੇ ਹੋ, ਜਿਹੜਾ ਸਰਪੰਚ ਦਾ ਜਵਾਬ ਇਹ ਹੋਵੇ ਤਾਂ ਉਹ ਪਿੰਡ ਦੇ ਵਿਕਾਸ ਬਾਰੇ ਕੀ ਸੋਚ ਸਕਦਾ ਤੇ ਕੀ ਸੋਚ ਰੱਖਦਾ ਹੋਵੇਗਾ। ਪਿੰਡ ਨੂੰ ਵਿਕਸਿਤ ਕਰਨ ਵਾਸਤੇ, ਪਿੰਡ ਦੇ ਵਿੱਚ ਉਸਾਰੀਆਂ ਕਰਨ ਵਾਸਤੇ, ਹੋਰ ਵੀ ਬੱਚਿਆਂ ਵਾਸਤੇ ਗਰਾਊਂਡ ਬਣਾਉਣ ਲਈ ਜਾਂ ਨੌਜਵਾਨਾਂ ਲਈ ਜਿੰਮ ਬਣਾਉਣ ਲਈ, ਸਕੂਲ ਵਾਸਤੇ ਗ੍ਰਾਂਟਾਂ ਲੈਣ ਲਈ ਸਰਪੰਚ ਦੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਪਿੰਡ ਦੇ ਵਾਸੀਆਂ ਵਾਸਤੇ ਵਿਕਾਸ ਕਾਰਜਾਂ ਨੂੰ ਲੈ ਕੇ ਸਰਪੰਚ ਸਾਹਿਬ ਦੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਤੇ ਵੱਡਾ ਭਾਰ ਮੋਢਿਆਂ 'ਤੇ ਝੱਲਦੇ ਹੋਏ ਸਰਪੰਚ ਸਾਹਿਬ ਵੱਲੋਂ ਸਿਰਫ ਇਹੀ ਕਿਹਾ ਗਿਆ ਕਿ ਗਲੀਆਂ ਨਾਲੀਆਂ ਹੀ ਬਣਦੀਆਂ ਨੇ ਜੀ, ਹੋਰ ਇੱਥੇ ਕੀ ਬਣਦਾ। ਸੋ ਤੁਸੀਂ ਉਹਨਾਂ ਦੀ ਸਿਆਣਪ ਖੁਦ ਹੀ ਦੇਖ ਸਕਦੇ ਹੋ ਕਿ ਸਰਪੰਚ ਸਾਹਿਬ ਜਿਹੜੇ ਪਿੰਡ ਦੇ ਨੇ ਤੇ ਸਰਪੰਚ ਸਾਹਿਬ ਨੂੰ ਵੀ ਕੁਛ ਸੋਚਣਾ ਚਾਹੀਦਾ ਗੱਲਬਾਤ ਕਰਨ ਲੱਗੇ ਹਾਂ, ਆਪਣੇ ਸਪਸ਼ਟੀਕਰਨ ਦੇਣ ਲੱਗੇ ਹਾਂ। ਹਾਂਜੀ ਸਰ, Pind Rajewall 'ਚ ਪਹੁੰਚੇ ਹਾਂ ਤੇ ਕੀ ਨਾਮ ਹੈ ਵੀਰ ਜੀ?
ਸਹਿਜਪ੍ਰੀਤ ਆ ਭਾਅ ਜੀ।
ਸਹਿਜਪ੍ਰੀਤ ਜੀ, ਪਿੰਡ ਵਿੱਚ ਵਿਚਰਦੇ ਹੋ, ਜੇ ਪਿੰਡ ਦੀ ਪੰਚਾਇਤ ਵੀ ਇੱਕ ਵਿਕਾਸ ਕਾਰਜਾਂ ਨੂੰ ਲੈ ਕੇ ਕੰਮ ਕਰਦੀ ਹੈ, ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾਂਦੇ ਨੇ, ਤੇ ਕਿਵੇਂ ਦਾ ਵਿਕਾਸ ਦੇਖਦੇ ਹੋ? ਸਕੂਲ ਦਾ ਪ੍ਰਬੰਧ ਕਿਵੇਂ ਵੇ, ਛੱਪੜਾਂ ਦਾ ਪ੍ਰਬੰਧ ਕਿਵੇਂ ਪਿੰਡ ਦੇ ਵਿੱਚ?
ਸਕੂਲ ਦਾ ਤਾਂ ਠੀਕ ਠਾਕ ਆ, ਵਧੀਆ ਹੈ ਜੀ। ਛੱਪੜ ਦਾ ਪ੍ਰਬੰਧ ਨਹੀਂ ਮ ਵਧੀਆ ਹੈਗਾ ਜੀ, ਜਾਨਵਰ ਬਹੁਤ ਨਿਕਲਦੇ ਆ ਜੀ, ਘਾਹ ਫੂਸ ਬਹੁਤ ਹੋਇਆ ਹੈ ਜੀ, ਇਸ ਕਰਕੇ ਜੀ ਬੱਚਿਆਂ ਬੁੱਚਿਆਂ ਨੂੰ ਖਤਰਾ ਹੀ ਰਹਿੰਦਾ ਜੀ ਰਾਤ ਨੂੰ।
ਹੂੰ
ਲਾਈਟ ਲੂਟ ਵੀ ਨਹੀਂ ਹੁੰਦੀ ਨਾ ਜੀ, ਤਾਂ ਕਰਕੇ।
ਠੀਕ।
ਹਾਂਜੀ।
ਤੇ ਹੋਰ ਕਿਹੜੀਆਂ ਕਮੀਆਂ ਤੋਂ ਵਾਂਝਾ ਪਿੰਡ ਜੀ?
ਹੋਰ ਤਾਂ ਬਾਕੀ ਤਾਂ ਠੀਕ ਹੀ ਆ ਜੀ, ਬਾਕੀ ਸਾਰੀਆਂ ਸਹੂਲਤਾਂ ਹੈਗੀਆਂ ਹੀ ਆ ਘਰਾਂ ਘਰਾਂ 'ਚ। ਪਾਣੀ ਦਾ ਪ੍ਰਬੰਧ ਵੀ ਹੈਗਾ ਮੇਨ, ਬੱਤੀ ਲਾਈਟ ਵੀ ਚਲੋ ਹੈਗੀ ਆ।
ਅੱਛਾ ਜੀ, ਅੱਛਾ ਜੀ।
ਆਹੀ ਆ ਜੀ, ਟੋਭਾ ਇੱਕ ਮੇਨ ਇੱਥੇ ਲੱਗਦਾ ਜੀ।
ਪਿੰਡ ਵਾਸੀਆਂ ਨੂੰ ਜਦੋਂ ਕੋਈ ਦੁੱਖ ਤਕਲੀਫ ਹੁੰਦੀ ਹੈ, ਕੋਈ ਪਰੇਸ਼ਾਨੀ ਹੁੰਦੀ ਹੈ, ਸਰਪੰਚ ਸਾਹਿਬ ਵੱਲੋਂ ਵੀ ਪੁੱਛਿਆ ਜਾਂਦਾ ਕਿ ਜਾਂ ਉਹਨਾਂ ਵੱਲੋਂ ਕੋਈ ਪਹਿਲ ਕਦਮੀ ਕੀਤੀ ਜਾਂਦੀ ਆ ਜਾਂ ਤੁਹਾਡੇ ਦੇ ਵਿੱਚ ਵਿਚਰਿਆ ਜਾਂਦਾ?
ਸਾਡਾ ਸਰਪੰਚ ਤਾਂ ਨਿਕੰਮਾ ਜੀ ਪਿੰਡ ਦਾ, ਸਿੱਧੀ ਗੱਲ ਆ ਜੀ। ਜਿਹੜਾ ਪਹਿਲਾਂ ਸਹੀ ਸੀ ਬੰਦੇ।
ਕੀ ਨਾਮ ਸਰਪੰਚ ਸਾਹਿਬ ਦਾ ਜੀ?
ਉਹ ਜਨਾਨੀ ਹੈ ਜੀ ਉੱਦਾਂ ਤਾਂ, ਚ ਚਰਨਜੀਤ ਕੌਰ ਆ ਜੀ ਉਹਦਾ ਨਾਂ।
ਕੀ ਨਾਮ ਉਹਨਾਂ ਦਾ? ਅੱਛਾ ਜੀ, ਅੱਛਾ,
ਉਹ ਉਹਦਾ ਘਰ ਵਾਲਾ ਹੀ ਆ ਉੱਦਾਂ ਮੂਹਰੇ ਹੁੰਦਾ।
ਠੀਕ ਹੈ।
ਉਹ ਸਾਰਿਆਂ ਨਾਲ ਹੀ ਵਿਗਾੜੀ ਹੋਈ ਹੈ ਪਿੰਡ 'ਚ ਉਹਨੇ।
ਅੱਛਾ ਜੀ।
ਹਾਂਜੀ।
ਅਤੇ ਬ ਬੱਸਾਂ ਦੀ ਸਹੂਲਤ ਹੈਗੀ ਪਿੰਡ ਦੇ ਵਿੱਚ ਜੀ?
ਨਹੀਂ, ਬੱਸ ਬੁੱਸ ਵੀ ਨਹੀਂ ਆਉਂਦੀ ਜੀ, ਕੋਈ ਸਹੂਲਤ ਨਹੀਂ ਹੈਗੀ ਬੱਸ ਦੀ।
ਅੱਛਾ, ਠੀਕ। ਅਤੇ ਕੋਈ ਸਰਕਾਰ ਕੋਲੋਂ ਕੋਈ ਤੁਹਾਡੇ ਵੱਲੋਂ ਮੰਗ ਕੀਤੀ ਜਾਵੇ ਜਾਂ ਕਿਹੜੀ ਚੀਜ਼ਾਂ ਦੀ ਥੋੜ ਮਹਿਸੂਸ ਕਰਦੇ ਹੋ ਪਿੰਡ ਦੇ ਵਿੱਚ ਵਿਕਾਸ ਹੋਣਾ ਚਾਹੀਦਾ ਜੀ ਇਸ ਦਾ?
ਹਾਂਜੀ। ਵਿਕਾਸ ਹੁਣ ਜੀ ਮੈਂ ਤਾਂ ਹਾਲੇ ਨਿਆਣਾ ਹੀ ਆ, ਬਾਕੀ ਸਿਆਣਿਆਂ ਨੂੰ ਪਤਾ ਹੀ ਆ ਜੀ, ਕਹਿੰਦੇ ਹੀ ਆ ਜੀ, ਬਾਕੀ ਵੀ ਸੁਣਦਾ ਤਾਂ ਕੌਣ ਆ ਜੀ ਅੱਜ ਕੱਲ੍ਹ।
ਹੂੰ,
ਸੁਣ ਕੇ ਸਭ ਅਣਗਹਿਲੀ ਕਰ ਦਿੰਦੇ ਆ।
ਠੀਕ।
ਹਾਂਜੀ।
ਸੋ ਪਿੰਡ ਦਾ ਇਹ ਵਿਕਾਸ ਦੇਖ ਸਕਦੇ ਹੋ, ਸਾਡੇ ਕੈਮਰੇ ਰਾਹੀਂ ਦ੍ਰਿਸ਼ ਦਿਖਾਏ ਜਾ ਰਹੇ ਨੇ ਤੇ ਕਿੱਦਾਂ ਗੰਦਗੀ ਦੇ ਢੇਰ ਛੱਪੜ ਦੇ ਵਿੱਚ ਪਏ ਨੇ ਤੇ ਛੱਪੜ ਦੀ ਸਫਾਈ ਦੀ ਮੁਹਿੰਮ ਵੀ ਸਰਪੰਚ ਸਾਹਿਬ ਵੱਲੋਂ ਨਹੀਂ ਕਰਵਾਈ ਗਈ। ਮੱਖੀ ਮੱਛਰ ਤਾਂ ਜਿਹੜਾ ਕਿ ਉੱਥੇ ਬੜਾ ਲੋਕ ਡਰਦੇ ਨੇ ਮੱਖੀ ਮੱਛਰ ਤੋਂ, ਤੇ ਇਸ ਗੰਦੇ ਪਾਣੀ ਕਰਕੇ ਮੱਖੀ ਮੱਛਰ ਵੀ ਇੱਥੇ ਵੱਧ ਤੋਂ ਵੱਧ ਬਣਦਾ ਨਜ਼ਰ ਆ ਰਿਹਾ। ਤੇ ਸਰ, ਤੁਸੀਂ ਅੱਜ ਇੱਥੇ ਬੈਠੇ ਹੋ ਤੇ ਕਿੱਦਾਂ ਦੇਖਦੇ ਹੋ ਕਿ ਮੱਛ ਮੱਖੀ ਮੱਛਰਾਂ ਦੇ ਛੱਪੜ ਦੇ ਵਿੱਚ ਵੀ ਜਿਹੜਾ ਗੰਦਗੀ ਭਰੀ ਪਈ ਹੈ ਜੀ?
ਬਹੁਤ ਜ਼ਿਆਦਾ ਆ ਜੀ, ਗੰਦਗੀ ਤਾਂ ਬਹੁਤ ਜ਼ਿਆਦਾ ਆ। ਇੱਥੇ ਬੈਠਣ ਨੂੰ ਰੂਹ ਹੀ ਨਹੀਂ ਕਰਦੀ। ਆਹ ਰਾਹ ਦੇ ਵਿੱਚ ਇੱਥੇ ਕੇ ਸਿੱਟ ਕੇ ਚਲ ਜਾਂਦੇ ਆ, ਨਾ ਕੋਈ ਸੇਫਟੀ ਆ ਇੱਥੇ, ਕੋਈ ਕੁਛ ਨਹੀਂ।
ਤੇ ਸਰਪੰਚ ਸਾਹਿਬ ਵੀ ਇਸ ਵੱਲ ਧਿਆਨ ਨਹੀਂ ਦੇ ਰਹੇ।
ਇਹ ਤਾਂ ਜੀ ਮਹਾਰਾਜ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਹਾਂ ਸਾਡੇ ਸ ਪਿੰਡ ਦੀ ਕੋਈ ਚੀਜ਼ ਬਣਦੀ ਆ, ਬਣਾ ਦਈਏ। ਸਰਪੰਚ ਹੁਣਾਂ ਨੂੰ ਚਾਹੀਦਾ ਆਪੂ ਵੀ ਆਪਣੇ ਪਿੰਡ ਦੀ ਸਹੂਲਤ ਜੇ ਕੋਈ ਪੈਸਾ ਧੇਲਾ ਮਿਲਦਾ ਜਾਂ ਗੌਰਮੈਂਟ ਦਿੰਦੀ ਆ, ਇਹ ਕਿਤੇ ਪਾਸੇ ਲਾਈਏ ਅਸੀਂ, ਵਧੀਆ ਥਾਂ 'ਤੇ ਲਾ ਦਈਏ। ਹੁਣ ਇੱਥੇ ਪੈਸੇ ਲੱਗਣ ਵਾਲੇ ਆ, ਲਵਾ ਸਕਦਾ ਉਹ।
ਹੂੰ।
ਹਾਂਜੀ।
ਇੱਕ ਛੱਪੜ ਤੇ ਉਹ ਸਾਹਮਣੇ ਦੇਖਿਓ ਜਿਹੜਾ ਕੂੜੇ ਦਾ ਢੇਰ ਵੀ ਲੱਗਾ ਪਿਆ ਉੱਥੇ, ਤੇ ਇੱਥੇ ਕੂੜਾ ਸੁੱਟਿਆ ਜਾ ਰਿਹਾ ਛੱਪੜ ਦੇ ਬਾਹਰ ਨਾਲ ਹੀ।
ਹਾਂਜੀ ਹਾਂਜੀ, ਬਾਹਰ ਹੀ ਸਿੱਟ ਦਿੰਦੇ ਆ ਲੋਕੀ। ਕੋਈ ਜਗ੍ਹਾ ਜਗ੍ਹਾ ਹੋਣੀ ਚਾਹੀਦੀ ਆ, ਜਿ ਜਿੱਦਾਂ ਕਿ ਕੋਈ ਗੌਰਮੈਂਟ ਦੀ ਕੋਈ ਜਗ੍ਹਾ ਆ, ਉੱਥੇ ਕੂੜਾ ਸਿੱਟਿਆ ਜਾਵੇ ਜਾਂ ਬਾਅਦ ਦੇ ਵਿੱਚ ਚੱਕਿਆ ਜਾਵੇ।
ਹੂੰ।
ਹਾਂਜੀ।
ਸੋ ਦੋਸਤੋ, ਇਹ Pind Rajewall ਜਿੱਥੇ ਅਸੀਂ ਪਹੁੰਚੇ ਹਾਂ, ਵਿਕਾਸ ਕਾਰਜਾਂ ਨੂੰ ਲੈ ਕੇ, ਇਸ ਪਿੰਡ ਦੀਆਂ ਉਪਲਬਧੀਆਂ ਨੂੰ ਲੈ ਕੇ ਅਸੀਂ ਤੁਹਾਡੇ ਸਾਹਮਣੇ ਰੂਬਰੂ ਕਰਨਾ ਸੀ, ਪਰ ਸਰਪੰਚ ਸਾਹਿਬ ਵੱਲੋਂ ਇਹਨਾਂ ਚੀਜ਼ਾਂ ਤੋਂ ਦੱਸ ਦੱਸਣ ਤੋਂ ਮਨ੍ਹਾ ਕਰ ਦਿੱਤਾ ਗਿਆ ਤੇ ਪਿੰਡ ਵਾਸੀਆਂ ਵੱਲ ਨਾਲ ਅਸੀਂ ਗੱਲਬਾਤ ਕੀਤੀ ਆ ਤੇ ਉਹਨਾਂ ਹੀ ਨੇ ਹੀ ਇਸ ਚੀਜ਼ ਬਾਰੇ ਦੱਸਿਆ। ਤੇ ਛੱਪੜ ਦਾ ਵਿਕਾਸ ਤੁਸੀਂ ਆਪ ਖੁਦ ਹੀ ਦੇਖ ਸਕਦੇ ਹੋ ਤੇ ਸਿਰਫ ਗਲੀਆਂ ਨਾਲੀਆਂ ਤੱਕ ਹੀ ਇਹ ਪਿੰਡ ਦਾ ਵਿਕਾਸ ਜੋ ਹੈ ਸੀਮਿਤ ਰਹਿ ਚੁੱਕਿਆ ਤੇ ਕੋਈ ਵੀ ਸਰਕਾਰ ਕੋਲੋਂ ਮੰਗ ਨਹੀਂ ਕੀਤੀ ਜਾ ਰਹੀ। ਤੇ ਸਰਪੰਚ ਸਾਹਿਬ ਬਾਰੇ ਵੀ ਤੁਹਾਨੂੰ ਪਿੰਡ ਵਾਸੀਆਂ ਨੂੰ ਦੱਸ ਹੀ ਦਿੱਤਾ ਕਿ ਕਿਹੋ ਜਿਹਾ ਸੁਭਾਅ ਉਹਨਾਂ ਦਾ। ਸੋ G B C UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.